ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਪਿਆਜ਼ ਦੇ ਪਕੌੜੇ। ਅੱਜ ਹੋ ਰਹੀ ਸੀ ਸਾਡੇ ਬਾਰਿਸ਼ ਤੇ ਬੱਚੇ ਕਹਿੰਦੇ ਮੰਮਾ ਪਕੌੜੇ ਖਾਣੇ ਆ, ਤੇ ਅਸੀਂ ਕਿਹਾ ਚਲੋ ਪਕੌੜੇ ਬਣਾ ਲੈਂਦੇ ਹਾਂ, ਨਾਲੇ ਬਾਰਿਸ਼ ਨੂੰ ਇੰਜੋਏ ਕਰਾਂਗੇ ਤੇ ਨਾਲੇ ਪਕੌੜੇ ਖਾਵਾਂਗੇ ਗਰਮਾ ਗਰਮ। ਤੁਸੀਂ ਵੀ ਵੇਖੋ ਵੀ ਕਿਸ ਤਰ੍ਹਾਂ ਅਸੀਂ ਪਕੌੜੇ ਬਣਾ ਕੇ ਖਾਧੇ। ਪਿਆਜ਼ਾਂ ਦੀ ਅਸੀਂ ਕਟਿੰਗ ਕਰ ਲੈਂਦੇ ਹਾਂ, ਲੰਬਾਈ ਦੇ ਵਿੱਚ ਕਰਾਂਗੇ, ਪਤਲੇ ਪਤਲੇ ਲੰਬਾਈ ਦੇ ਵਿੱਚ ਕੱਟ ਲੈਣੇ। ਜ਼ਿਆਦਾ ਬਰੀਕ ਨਹੀਂ ਪਿਆਜ਼ ਕੱਟਣੇ ਅਸੀਂ। ਪਿਆਜ਼ਾਂ ਦੀ ਕਟਿੰਗ ਕਰ ਲਈ ਆ। ਇੱਕ ਆਲੂ ਲੈ ਲਿਆ ਵਾ, ਆਲੂ ਨੂੰ ਵੀ ਅਸੀਂ ਬਰੀਕ ਕੱਟ ਲੈਂਦੇ ਹਾਂ। ਪਤਲਾ ਪਤਲਾ ਆਲੂ ਨੂੰ ਕੱਟ ਲਾਂਗੇ। ਪਿਆਜ਼ ਤੇ ਆਲੂ ਦੀ ਕਟਿੰਗ ਕਰ ਲਈ ਆ। ਹੁਣ ਅਸੀਂ ਪਿਆਜ਼ਾਂ ਨੂੰ ਇਸ ਤਰ੍ਹਾਂ ਖੋਲ੍ਹ ਲਾਂਗੇ ਹੱਥਾਂ ਦੇ ਨਾਲ। ਇਹਦੀਆਂ ਅਲੱਗ-ਅਲੱਗ ਇਹਦੀਆਂ ਸਲਾਈਸਾਂ ਕਰ ਲਾਂਗੇ ਪਿਆਜ਼ ਦੀਆਂ। ਪਿਆਜ਼ਾਂ ਦੀਆਂ ਸਲਾਈਸਾਂ ਅਸੀਂ ਸਾਰੀਆਂ ਖੋਲ੍ਹ ਲਈਆਂ ਵਾ, ਅਲੱਗ-ਅਲੱਗ ਇਹਦੇ ਪੀਸ ਕਰ ਲਏ ਸਾਰੇ। ਹੁਣ ਅਸੀਂ ਇੱਕ ਡੂੰਘਾ ਲੈ ਕੇ ਤੇ ਇਹਨੂੰ ਉਹਦੇ ਵਿੱਚ ਪਾ ਲੈਂਦੇ ਹਾਂ। ਥੋੜ੍ਹੀ ਜਿਹੀ ਪੁਦੀਨੇ ਦੀਆਂ ਪੱਤੀਆਂ ਲਈਆਂ ਸੀ ਤੇ ਥੋੜ੍ਹਾ ਜਿਹਾ ਕੜ੍ਹੀ ਪੱਤਾ ਲਿਆ ਵਾ। ਇਹਨੂੰ ਅਸੀਂ ਚੰਗੀ ਤਰ੍ਹਾਂ ਧੋ ਲਿਆ ਵਾ। ਇਹਨਾਂ ਨੂੰ ਵੀ ਥੋੜ੍ਹਾ ਥੋੜ੍ਹਾ ਕੱਟ ਲੈਂਦੇ ਹਾਂ। ਕੜ੍ਹੀ ਪੱਤੇ ਨੂੰ ਜਦੋਂ ਅਸੀਂ ਪਕੌੜਿਆਂ ਦੇ ਵਿੱਚ ਪਾਉਂਦੇ ਹਾਂ ਤੇ ਬਹੁਤ ਹੀ ਵਧੀਆ ਕਰਾਰੇ ਪਕੌੜੇ ਬਣਦੇ ਆ। ਜਦੋਂ ਸਾਡੇ ਕੋਲ ਪਾਲਕ ਨਾ ਹੋਵੇ ਤੇ ਅਸੀਂ ਕੜ੍ਹੀ ਪੱਤਾ ਉਹਦੀ ਜਗ੍ਹਾ ਤੇ ਵਰਤ ਸਕਦੇ ਹਾਂ। ਇਹਨੂੰ ਵੀ ਅਸੀਂ ਡੂੰਘੇ ਦੇ ਵਿੱਚ ਹੀ ਪਾ ਲੈਂਦੇ ਹਾਂ। ਇਹ ਡੂੰਘਾ ਸਾਡਾ ਛੋਟਾ ਵਾ, ਅਸੀਂ ਇਸ ਲਈ ਡੂੰਘਾ ਬਦਲ ਲੈਣ ਲੱਗੇ ਹਾਂ ਕਿ ਜਦੋਂ ਅਸੀਂ ਮਿਕਸ ਕਰਨਾ ਵਾ ਤੇ ਫਿਰ ਸਾਨੂੰ ਮੁਸ਼ਕਲ ਆਏਗੀ, ਬਾਹਰ ਡਿੱਗੇ। ਸਮਾਨ ਨੂੰ ਅਸੀਂ ਇਹਦੇ ਵਿੱਚ ਪਾ ਲਿਆ ਵਾ। ਹੁਣ ਅਸੀਂ ਵੇਸਣ ਨੂੰ ਛਾਣ ਲੈਂਦੇ ਹਾਂ। ਜਿੰਨਾ ਸਾਨੂੰ ਵੀ ਵੇਸਣ ਦੀ ਜ਼ਰੂਰਤ ਹੋਏਗੀ, ਓਨਾ ਅਸੀਂ ਵੇਸਣ ਛਾਣ ਲਾਂਗੇ। ਇੱਕ ਬਾਉਲ ਅਸੀਂ ਵੇਸਣ ਦੀ ਲੈ ਕੇ ਤੇ ਛਾਣ ਲਈਏ। ਵੇਖ ਲੈਂਦੇ ਕਿ ਜੇ ਵੇਸਣ ਦੀ ਹੋਰ ਜ਼ਰੂਰਤ ਹੋਈ ਤੇ ਅਸੀਂ ਥੋੜ੍ਹਾ ਜਿਹਾ ਵੇਸਣ ਹੋਰ ਲੈ ਲਾਂਗੇ। ਵੇਸਣ ਛਾਣ ਲਿਆ ਵਾ। ਹੁਣ ਅਸੀਂ ਇਹਦੇ ਵਿੱਚ ਮਸਾਲੇ ਐਡ ਕਰ ਲੈਂਦੇ ਹਾਂ। ਸੁੱਕਾ ਧਨੀਆ ਲਿਆ ਸੀ 1 ਚਮਚਾ, ਇਹਨੂੰ ਅਸੀਂ ਦਰਫੜ ਕਰ ਲਿਆ ਵਾ, ਇਹਨੂੰ ਪਾ ਲੈਂਦੇ ਹਾਂ। ਅੱਧਾ ਕੁ ਚਮਚਾ ਅਜਵਾਇਣ ਆ, ਇਹਨੂੰ ਹੱਥਾਂ ਨਾਲ ਕ੍ਰਸ਼ ਕਰਕੇ ਤੇ ਪਾਵਾਂਗੇ। ਅੱਧਾ ਕੁ ਚਮਚਾ ਹਲਦੀ ਪਾਊਡਰ, ਗਰਮ ਮਸਾਲਾ, ਕੁੱਟੀ ਹੋਈ ਹਰੀ ਮਿਰਚ ਤੇ ਅਦਰਕ ਦਾ ਪੇਸਟ, ਇਹਨਾਂ ਦੋਨਾਂ ਚੀਜ਼ਾਂ ਨੂੰ ਪਾ ਲੈਂਦੇ ਵਿੱਚ। ਅੱਧਾ ਕੁ ਚਮਚਾ ਚਾਟ ਮਸਾਲਾ। ਚਾਟ ਮਸਾਲਾ ਪਾਉਣ ਨਾਲ ਵੀ ਟੇਸਟ ਬਹੁਤ ਵਧੀਆ ਹੁੰਦਾ ਪਕੌੜਿਆਂ ਦਾ। ਸਾਬਤ ਅਨਾਰਦਾਨਾ, ਅੱਧਾ ਕੁ ਚਮਚਾ ਅੰਬਚੂਰ ਪਾਊਡਰ, ਅੱਧਾ ਕੁ ਚਮਚਾ ਕਸ਼ਮੀਰੀ ਦੇਗੀ ਲਾਲ ਮਿਰਚ, 1 ਚਮਚਾ ਦਹੀਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ। ਹੱਥ ਦੇ ਨਾਲ ਹੀ ਅਸੀਂ ਇਹਨੂੰ ਮਿਕਸ ਕਰਾਂਗੇ। ਪਾਣੀ ਬਿਲਕੁਲ ਨਹੀਂ ਪਹਿਲਾਂ ਪਾਉਣਾ ਅਸੀਂ। ਵੇਸਣ ਦੇ ਵਿੱਚ ਤੇ ਪਿਆਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਵਾ ਮਸਾਲੇ ਨੂੰ। ਹੁਣ ਅਸੀਂ ਥੋੜ੍ਹਾ ਜਿਹਾ ਪਾਣੀ ਲਵਾਂਗੇ, 2 ਕੁ ਚਮਚੇ। ਉਹਦੇ ਨਾਲ ਇਹਨੂੰ ਸਾਰੇ ਵੇਸਣ ਨੂੰ ਮਿਕਸ ਕਰ ਲੈਂਦੇ। 3-4 ਮਿੰਟ ਵਾਸਤੇ ਅਸੀਂ ਇਸ ਮਟੀਰੀਅਲ ਨੂੰ ਇਸੇ ਤਰ੍ਹਾਂ ਰੱਖ ਲੈਂਦੇ ਆ। ਜਦੋਂ ਅਸੀਂ ਪਕੌੜੇ ਬਣਾਉਣੇ ਆ, ਨਮਕ ਅਸੀਂ ਉਦੋਂ ਮਿਕਸ ਕਰਨਾ ਇਹਦੇ ਵਿੱਚ। ਜੇ ਅਸੀਂ ਨਮਕ ਪਹਿਲੋਂ ਪਾ ਦਈਏ ਤੇ ਸਾਡਾ ਜਿਹੜਾ ਵੇਸਣ ਦਾ ਘੋਲ ਅਸੀਂ ਬਣਾਇਆ ਵਾ, ਉਹ ਪਤਲਾ ਹੋ ਜਾਣਾ ਵਾ। ਚਲੋ ਫਿਰ ਅਸੀਂ ਤੇਲ ਗਰਮ ਕਰਦੇ ਹਾਂ। ਕੇ ਰੱਖਿਆ ਸੀ ਅਸੀਂ ਮਟੀਰੀਅਲ ਸਾਰਾ ਹੀ, ਤੇ ਹੁਣ ਅਸੀਂ ਇਹਦੇ ਵਿੱਚ ਨਮਕ ਪਾ ਲਾਂਗੇ। ਨਮਕ ਅਸੀਂ ਟੇਸਟ ਅਨੁਸਾਰ ਪਾਵਾਂਗੇ। ਪਹਿਲਾਂ ਅਸੀਂ ਬਿਲਕੁਲ ਵੀ ਨਮਕ ਨਹੀਂ ਪਾਇਆ। ਹੱਥ ਨੂੰ ਥੋੜ੍ਹਾ ਜਿਹਾ ਪਾਣੀ ਲਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ। ਸਾਡੇ ਮਟੀਰੀਅਲ ਦਾ ਜਿਹੜਾ ਬੈਟਰ ਆ, ਬਿਲਕੁਲ ਵੀ ਪਤਲਾ ਨਹੀਂ ਹੋਇਆ। ਪਹਿਲਾਂ ਅਸੀਂ ਨਮਕ ਨਹੀਂ ਸੀ ਪਾਇਆ। ਪਕੌੜਿਆਂ ਦਾ ਮਟੀਰੀਅਲ ਬਣ ਕੇ ਤਿਆਰ ਹੈ। ਤੇਲ ਨੂੰ ਅਸੀਂ ਗਰਮ ਰੱਖ ਲਿਆ ਵਾ। ਤੇਲ ਗਰਮ ਹੋ ਗਿਆ ਵਾ। ਸਰ੍ਹੋਂ ਦਾ ਤੇਲ ਲਿਆ ਸੀ। ਸਰ੍ਹੋਂ ਦੇ ਤੇਲ ਦੇ ਵਿੱਚ ਪਕੌੜੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ। ਜਿਹੜਾ ਅਸੀਂ ਮਟੀਰੀਅਲ ਪਕੌੜਿਆਂ ਦਾ ਘੋਲਿਆ ਵਾ, ਉਹਦਾ ਅਸੀਂ ਥੋੜ੍ਹਾ ਜਿਹਾ ਪੋਰਸ਼ਨ ਹੱਥ ਦੇ ਵਿੱਚ ਫੜ ਕੇ ਤੇ ਇਸ ਤਰ੍ਹਾਂ ਅਸੀਂ ਥੋੜ੍ਹੇ ਥੋੜ੍ਹੇ ਛੋਟੇ ਛੋਟੇ ਪਕੌੜੇ ਪਾ ਲਾਂਗੇ। ਤੇਲ ਨੂੰ ਪਹਿਲਾਂ ਅਸੀਂ ਚੰਗੀ ਤਰ੍ਹਾਂ ਗਰਮ ਕਰਕੇ ਤੇ ਹਲਕਾ ਜਿਹਾ ਠੰਡਾ ਕਰ ਲਿਆ ਸੀ। ਤੇਲ ਦੀ ਕੜਿੱਤਣ ਜਿਹੜੀ ਉਹ ਕੱਢ ਲਈ ਸੀ। ਪਕੌੜਿਆਂ ਨੂੰ ਅਸੀਂ ਨਾਲ ਦੀ ਨਾਲ ਉਲਟਾ ਪਲਟਾ ਕੇ ਪਕਾ ਲੈਂਦੇ ਹਾਂ। ਪਕੌੜੇ ਬਣਦਿਆਂ ਨੂੰ 2-3 ਮਿੰਟ ਹੋ ਗਏ ਆ। ਥੋੜ੍ਹਾ ਜਿਹਾ ਅਸੀਂ ਹੋਰ ਪਕੌੜਿਆਂ ਨੂੰ ਪਕਾ ਲੈਂਦੇ ਹਾਂ। ਪਕੌੜਿਆਂ ਦਾ ਕਲਰ ਬਹੁਤ ਵਧੀਆ ਹੋ ਗਿਆ। ਪਕੌੜੇ ਚੰਗੀ ਤਰ੍ਹਾਂ ਪੱਕ ਗਏ ਆ, ਇਸ ਤੋਂ ਜ਼ਿਆਦਾ ਨਹੀਂ ਅਸੀਂ ਪਕਾਵਾਂਗੇ। ਇੱਕ ਜਾਲੀ ਲੈ ਲੈਂਦੇ ਹਾਂ, ਜਾਲੀ ਦੇ ਉੱਪਰ ਅਸੀਂ ਪਾ ਲੈਂਦੇ ਹਾਂ ਪਕੌੜਿਆਂ ਨੂੰ ਕਿ ਜਿੰਨਾ ਵੀ ਐਕਸਟਰਾ ਤੇਲ ਹੋਏਗਾ ਉਹ ਬਾਹਰ ਡਿੱਗ ਜਾਏਗਾ।
ਪਕੌੜਿਆਂ ਨੂੰ ਅਸੀਂ ਕੱਢ ਲਿਆ ਵਾ ਇੱਕ ਬੈਚ ਨੂੰ, ਹੁਣ ਅਸੀਂ ਦੂਜਾ ਬੈਚ ਵੀ ਪਾ ਲੈਂਦੇ ਹਾਂ। ਉਸੇ ਤਰ੍ਹਾਂ ਅਸੀਂ ਛੋਟੇ ਛੋਟੇ ਕਰਕੇ ਪਕੌੜੇ ਪਾ ਲਾਂਗੇ ਹੱਥ ਦੇ ਨਾਲ। ਤੁਸੀਂ ਵੀ ਸਾਰੇ ਇਸੇ ਤਰ੍ਹਾਂ ਪਕੌੜੇ ਬਣਾ ਲਿਓ। ਬਾਕੀ ਇਸੇ ਤਰ੍ਹਾਂ ਅਸੀਂ ਸਾਰੇ ਪਕੌੜੇ ਬਣਾ ਲੈਂਦੇ ਹਾਂ। ਪਿਆਜ਼ ਦੇ ਪਕੌੜੇ ਬਣ ਕੇ ਤਿਆਰ ਆ। ਆਲੂਆਂ ਦੀਆਂ ਪਤਲੀਆਂ ਪਤਲੀਆਂ ਸਲਾਈਸਾਂ ਕੱਟ ਲਈਆਂ ਵਾ ਤੇ ਵੇਸਣ ਨੂੰ ਅਸੀਂ ਘੋਲ ਲਿਆ। ਜਿਸ ਤਰ੍ਹਾਂ ਅਸੀਂ ਬ੍ਰੈਡ ਪਕੌੜਾ ਬਣਾਉਣ ਵਾਸਤੇ ਵੇਸਣ ਘੋਲਦੇ ਆ, ਉਸੇ ਤਰੀਕੇ ਦਾ ਅਸੀਂ ਵੇਸਣ ਘੋਲ ਲਿਆ ਵਾ। ਤੇਲ ਗਰਮ ਆ ਤੇ ਇਹਨਾਂ ਨੂੰ ਵਿੱਚ ਪਾ ਦਿੰਦੇ ਆ। ਬਹੁਤ ਹੀ ਵਧੀਆ ਫੁੱਲੇ ਫੁੱਲੇ ਬਣ ਕੇ ਪਕੌੜੇ ਤਿਆਰ ਹੋਣਗੇ ਵੀ ਆਲੂ ਵਾਲੇ। ਆਲੂਆਂ ਦੇ ਵੀ ਪਕੌੜੇ ਬਣ ਕੇ ਤਿਆਰ ਆ। ਤੁਸੀਂ ਵੇਖ ਸਕਦੇ ਜੇ, ਬਹੁਤ ਹੀ ਵਧੀਆ ਫੁੱਲੇ ਫੁੱਲੇ ਪਕੌੜੇ ਬਣ ਕੇ ਤਿਆਰ ਹੋਏ ਆ। ਇਹਨਾਂ ਚੋਂ ਵੀ ਤੇਲ ਨਿਚੋੜ ਲੈਂਦੇ ਆ ਤੇ ਇਹਨਾਂ ਨੂੰ ਬਾਹਰ ਕੱਢ ਲੈਂਦੇ ਆ। ਪਿਆਜ਼ ਦੇ ਪਕੌੜੇ ਬਣ ਕੇ ਤਿਆਰ ਆ। ਇਹ ਪਕੌੜੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਨਾਲ ਅਸੀਂ ਇੱਕ ਆਲੂ ਲੈ ਕੇ ਉਹਨੂੰ ਚਿਪਸ ਦੀ ਤਰ੍ਹਾਂ ਸਲਾਈਸਾਂ ਦੀਆਂ ਕੱਟ ਕੇ ਤੇ ਵੇਸਣ ਦੇ ਵਿੱਚ ਅਸੀਂ ਡਿਪ ਕਰਕੇ ਤੇ ਬਣਾਏ ਆ ਪਕੌੜੇ ਵੀ। ਤੇ ਦੋ ਤਿੰਨ ਅਸੀਂ ਹਰੀਆਂ ਮਿਰਚਾਂ ਵੀ ਤਲੀਆਂ ਵਾ। ਇਹ ਵੀ ਖਾਣ 'ਚ ਬਹੁਤ ਹੀ ਸਵਾਦ ਲੱਗਦੀਆਂ। ਤੇ ਪਕੌੜੇ ਸਾਡੇ ਕ੍ਰਿਸਪੀ ਤੇ ਕਰਾਰੇ ਬਣੇ ਆ। ਨਾਲ ਇਹਦੇ ਅਸੀਂ ਇਮਲੀ ਦੀ ਚਟਣੀ ਬਣਾਈ ਆ। ਇਮਲੀ ਦੀ ਚਟਣੀ ਵੀ ਖਾਣ ਵਿੱਚ ਬਹੁਤ ਹੀ ਸਵਾਦ ਲੱਗਦੀ ਆ। ਇਹਨੂੰ ਅਸੀਂ ਵਿੱਚ ਅਸੀਂ ਪਿਆਜ਼ ਇਹਦੇ ਗ੍ਰਾਈਂਡ ਕਰਕੇ ਪਾ ਲਿਆ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਚਲੋ ਫਿਰ ਮਿਲਦੇ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।